ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਜ਼ਿਕਰ ਆਉਂਦਾ ਹੈ ਤਾਂ ਹਰੀ ਸਿੰਘ ਨਲੂਏ ਦਾ ਜ਼ਿਕਰ ਆਉਣਾ ਲਾਜ਼ਮੀ ਹੈ। ਮਹਾਰਾਜਾ ਰਣਜੀਤ ਸਿੰਘ ਆਪਣੀ ਜ਼ਿੰਦਗੀ 'ਚ ਇੱਕ ਵਾਰ ਰੋਇਆ ਜਦੋਂ ਹਰੀ ਸਿੰਘ ਨਲੂਆ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਸਨ। 15 ਸਾਲ ਦੀ ਉਮਰ ਸੀ ਜਦੋਂ ਸ਼ੇਰ ਨੂੰ ਜਬਾੜਿਆਂ ਤੋਂ ਫੜ ਕੇ ਪਾੜ ਦਿੱਤਾ ਸੀ। ਉਹਨਾਂ ਦੇ ਕੱਪੜੇ, ਉਹਨਾਂ ਦੇ ਕਛਹਿਰਿਆਂ ਨੂੰ ਵੇਖ ਵੇਖ ਹੀ ਪਠਾਨ ਡਰੀ ਜਾਂਦੇ ਕਿ ਹਰੀ ਸਿੰਘ ਨਲੂਆ ਅੰਦਰ ਹੈ। ਹਰੀ ਸਿੰਘ ਨਲੂਆ ਆਵਾਜ਼ ਮਾਰਦਾ ਹੈ ਤੇ ਉਸ ਦੇ ਅੱਗੇ ਗੋਡਿਆਂ ਭਾਰ ਬਹਿ ਜਾਂਦਾ ਹੈ। ਕਹਿੰਦਾ ਹੈ, ਤੂੰ ਕਹਿੰਦੀ ਸੀ ਕਿ ਤੇਰੇ ਵਰਗਾ ਪੁੱਤਰ ਚਾਹੀਦਾ ਹੈ, ਇਹੀ ਮੰਗ ਸੀ ਨਾ, ਲੈ ਅੱਜ ਤੋਂ ਮੈਂ ਤੇਰਾ ਪੁੱਤਰ ਹਾਂ। ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਇਸ਼ਨਾਨ ਕਰ ਰਹੇ ਸੀ ਤੇ ਉਹਨਾਂ ਦੇ ਹੱਥ ਵਿੱਚ ਇੱਕ ਗੜਵਾ ਸੀ। ਧਿਆਨ ਸਿੰਘ ਦੀ ਲੱਤ ਤੇ ਮਾਰਦੇ ਹਨ, ਕਹਿੰਦੇ, ਜਾ ਦਫਾ ਹੋ ਜਾ, ਸਾਡੀਆਂ ਨਜ਼ਰਾਂ ਤੋਂ ਪਰਾਂ ਹੋ ਜਾ। ਹਰੀ ਸਿੰਘ ਨਲੂਆ ਦੁਨੀਆ ਦੇ ਮਹਾਨ ਜਰਨੈਲਾਂ ਵਿੱਚੋਂ ਗਿਣੇ ਗਏ ਹਨ। ਦਰਾ ਖੈਬਰ ਅਫਗਾਨਿਸਤਾਨ ਦਾ ਇਲਾਕਾ ਸਿਕੰਦਰ ਲੋਧੀ, ਚੰਗੇਜ਼ ਖਾਂ ਤੇ ਹੋਰ ਕਈ ਸ਼ਾਸਕਾਂ ਤੋਂ ਵੀ ਫਤਿਹ ਨਹੀਂ ਹੋਇਆ, ਜੋ ਹਰੀ ਸਿੰਘ ਨਲੂਏ ਨੇ ਅਫਗਾਨਾਂ ਨੂੰ ਚਿੱਤ ਕਰਕੇ ਉੱਥੇ ਸਿੱਖ ਰਾਜ ਕਾਇਮ ਕੀਤਾ। 16 ਸਾਲ ਦੀ ਉਮਰ ਵਿੱਚ ਕਸੂਰ ਕਿਲ੍ਹਾ ਫਤਿਹ ਕੀਤਾ। ਆਪਣੀ ਜ਼ਿੰਦਗੀ ਵਿੱਚ 20 ਜੰਗਾਂ ਲੜੀਆਂ ਹਰੀ ਸਿੰਘ ਨਲੂਏ ਨੇ ਤੇ 20 ਦੀਆਂ 20 ਜੰਗਾਂ ਫਤਿਹ ਕੀਤੀਆਂ। ਅੱਜ ਆਪਾਂ ਜਿਸ ਸ਼ਖਸੀਅਤ ਦੀ ਗੱਲ ਕਰ ਰਹੇ ਹਾਂ, ਅਕਸਰ ਹੀ ਤੁਸੀਂ ਉਸ ਸ਼ਖਸੀਅਤ ਦਾ ਜ਼ਿਕਰ ਸੁਣਿਆ ਹੋਵੇਗਾ, ਪਰ ਜੋ ਗੱਲਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਦੇਣੀਆਂ, ਉਹ ਸ਼ਾਇਦ ਹੀ ਤੁਸੀਂ ਸੁਣੀਆਂ ਹੋਣ। ਹਰੀ ਸਿੰਘ ਨਲੂਆ ਦਾ ਜਨਮ 28 ਅਪ੍ਰੈਲ 1791, ਮਾਤਾ ਧਰਮ ਕੌਰ, ਪਿਤਾ ਗੁਰਦਿਆਲ ਸਿੰਘ ਦੇ ਘਰ ਗੁੱਜਰਾਂਵਾਲਾ, ਅੱਜ ਕੱਲ੍ਹ ਪਾਕਿਸਤਾਨ ਇਲਾਕੇ ਵਿੱਚ ਹੋਇਆ। ਇਹਨਾਂ ਦੇ ਦਾਦਾ ਸਰਦਾਰ ਬਿਸ਼ਨ ਸਿੰਘ ਅਹਿਮਦ ਸ਼ਾਹ ਅਬਦਾਲੀ ਨਾਲ ਲੜਦੇ ਹੋਏ ਸ਼ਹੀਦ ਹੋਏ ਸਨ। ਇਹਨਾਂ ਦੇ ਪੜਦਾਦਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। 7 ਸਾਲ ਦੀ ਉਮਰ ਸੀ ਜਦੋਂ ਹਰੀ ਸਿੰਘ ਨਲੂਏ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਮਾਤਾ ਜੀ ਉਸ ਨੂੰ ਨਾਨਕੇ ਪਿੰਡ ਲੈ ਗਈ। ਉੱਥੇ ਹੀ ਉਹਨਾਂ ਨੇ ਸ਼ਸਤਰ ਵਿੱਦਿਆ, ਦੁਨਿਆਵੀ ਵਿੱਦਿਆ, ਤੀਰ ਅੰਦਾਜ਼ੀ, ਘੋੜਸਵਾਰੀ ਤੇ ਤਲਵਾਰ ਦੇ ਜੌਹਰ ਵਿਖਾਉਣੇ ਉੱਥੇ ਹੀ ਸਿੱਖੇ ਸਨ। ਮਹਾਰਾਜਾ ਰਣਜੀਤ ਸਿੰਘ ਆਪਣੇ ਦਰਬਾਰ ਵਿੱਚ ਬਸੰਤ ਪੰਚਮੀ ਦਾ ਮੇਲਾ ਖੇਡਾਂ ਕਰਵਾਉਂਦੇ ਸਨ। 15 ਸਾਲ ਦੀ ਉਮਰ ਸੀ ਜਦੋਂ ਉੱਥੇ ਨੌਜਵਾਨ ਦੇ ਰੂਪ ਵਿੱਚ ਹਰੀ ਸਿੰਘ, ਉਦੋਂ ਨਲੂਆ ਨਾਮ ਨਹੀਂ ਸੀ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਜੌਹਰ ਵਿਖਾਏ ਤਲਵਾਰ ਦੇ। ਅਜਿਹੇ ਤਲਵਾਰਬਾਜ਼ੀ, ਘੋੜਸਵਾਰੀ ਕੀਤੀ, ਮਹਾਰਾਜਾ ਰਣਜੀਤ ਸਿੰਘ ਖੁਸ਼ ਹੋਏ ਤੇ ਉਹਨਾਂ ਨੇ ਆਪਣੀ ਗੱਦੀ ਤੋਂ ਉੱਠ ਕੇ ਗਲ ਵਿੱਚੋਂ ਕੈਂਠਾ ਲਾਹ ਕੇ ਹਰੀ ਸਿੰਘ ਦੇ ਗਲ ਵਿੱਚ ਪਾ ਦਿੱਤਾ। ਤੂੰ ਸਾਡੀ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਹੈ? ਤਾਂ ਹਰੀ ਸਿੰਘ ਨੇ ਜਵਾਬ ਦਿੱਤਾ, ਹਾਂਜੀ, ਮੈਂ ਤੁਹਾਡੀ ਫੌਜ ਵਿੱਚ ਭਰਤੀ ਹੋਵਾਂਗਾ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਆਪਣੇ ਨਾਲ ਰੱਖ ਲਿਆ। ਉਸ ਸਮੇਂ ਉਮਰ ਕੇਵਲ 15 ਸਾਲ ਦੀ ਸੀ। ਇੱਕ ਵਾਰ ਦੀ ਗੱਲ ਆ ਕਿ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਕਰਨ ਜਾਂਦੇ ਨੇ ਜੰਗਲ ਦੇ ਵਿੱਚ ਤੇ ਉੱਥੇ ਸ਼ੇਰ ਨਾਲ ਸਾਹਮਣਾ ਹੋ ਜਾਂਦਾ ਹੈ। 15 ਸਾਲ ਦੀ ਉਮਰ ਵਿੱਚ ਹਰੀ ਸਿੰਘ ਨਲੂਆ ਸ਼ੇਰ ਦੇ ਸਾਹਮਣੇ ਖੜ੍ਹ ਜਾਂਦਾ ਹੈ, ਉਸ ਨਾਲ ਮੁਕਾਬਲਾ ਕਰਦਾ ਹੈ। ਮੁਕਾਬਲਾ ਕਰਦਾ ਤਲਵਾਰ ਹੇਠਾਂ ਡਿੱਗ ਪੈਂਦੀ ਹੈ। ਜਦੋਂ ਸ਼ੇਰ ਹਰੀ ਸਿੰਘ ਨਲੂਏ ਵੱਲ ਵਧਦਾ ਹੈ ਤਾਂ ਹਰੀ ਸਿੰਘ ਨਲੂਆ ਸ਼ੇਰ ਨੂੰ ਜਬਾੜਿਆਂ ਤੋਂ ਫੜ ਕੇ ਪਾੜ ਦਿੰਦਾ ਹੈ।
ਸ਼ੇਰ ਵਿੱਚ ਇੰਨੀ ਤਾਕਤ ਹੁੰਦੀ ਹੈ, ਇੰਨਾ ਉਹਦੀ ਮਜ਼ਬੂਤੀ ਹੁੰਦੀ ਹੈ ਉਹਦੇ ਮੂੰਹ ਵਿੱਚ ਕਿ ਕਹਿੰਦੇ ਹਨ ਕਿ ਜੇ ਉਹ ਪੱਥਰ ਵੀ ਉਹਦੇ ਮੂੰਹ ਵਿੱਚ ਆਵੇ ਤਾਂ ਉਹਨੂੰ ਦਬਾ ਕੇ ਉਹਨੂੰ ਪੀਸ ਦਿੰਦਾ ਹੈ। ਤੇ ਤੁਸੀਂ ਇਹ ਹਿਸਾਬ ਲਾਓ ਕਿ ਉਹਦੇ ਬਾਹਾਂ ਵਿੱਚ ਹਰੀ ਸਿੰਘ ਨਲੂਏ ਦੇ ਕਿੰਨੀ ਤਾਕਤ ਹੋਊਗੀ, ਜਿਹਨੇ ਜਬਾੜੇ ਹੀ ਪਾੜ ਦਿੱਤੇ ਤੇ ਆਪਣੇ ਸ੍ਰੀ ਸਾਹਿਬ ਦੇ ਨਾਲ ਉਹਦੇ ਗਰਦਨ ਤੇ ਵਾਰ ਕੀਤਾ ਤੇ ਸ਼ੇਰ ਨੂੰ ਉੱਥੇ ਹੀ ਮਾਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਇਹ ਦ੍ਰਿਸ਼ ਵੇਖਦੇ ਘੋੜੇ ਤੋਂ ਉਤਰਦੇ ਤੇ ਉਸ ਨੂੰ ਸੀਨੇ ਨਾਲ ਲਾ ਲੈਂਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਪਹਿਲਾਂ ਇੱਕ ਨਲ ਨਾਂ ਦਾ ਰਾਜਾ ਸੁਣਿਆ ਸੀ ਉਹਨਾਂ ਨੇ ਕਿ ਉਹ ਨਲ ਨਾਮ ਦਾ ਰਾਜਾ ਸ਼ੇਰ ਨੂੰ ਜਬਾੜਿਆਂ ਤੋਂ ਫੜ ਕੇ ਪਾੜ ਦਿੰਦਾ ਸੀ। ਸੁਣਿਆ ਸੀ, ਦੇਖਿਆ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਪਰ ਅੱਜ ਵੇਖ ਲਿਆ, ਤੂੰ ਹੀ ਸਾਡਾ ਨਲ ਹੈ। ਭਾਵ ਉਦੋਂ ਤੋਂ ਹੀ ਹਰੀ ਸਿੰਘ ਨਲੂਆ ਨਾਂ ਪੈ ਗਿਆ। ਉਸ ਤੋਂ ਬਾਅਦ ਹਰੀ ਸਿੰਘ ਨਲੂਏ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜੰਗੀਰ ਦਿੱਤੀ ਤੇ 700 ਦੇ ਕਰੀਬ ਘੋੜਸਵਾਰ ਦੇ ਕੇ ਇੱਕ ਸੈਨਾਪਤੀ ਫੌਜ ਦਾ ਨਿਯੁਕਤ ਕਰ ਦਿੱਤਾ। 16 ਸਾਲ ਦੀ ਉਮਰ ਵਿੱਚ ਹਰੀ ਸਿੰਘ ਨਲੂਏ ਨੇ ਕਸੂਰ ਫਤਿਹ ਕੀਤਾ। ਬਾਅਦ ਦੇ ਵਿੱਚ ਪਿਸ਼ਾਵਰ, ਅਟਕ, ਕਸ਼ਮੀਰ, ਜਮਰੌਦ, ਮੁਲਤਾਨ, ਹੋਰ ਕਈ ਇਲਾਕੇ ਹਰੀ ਸਿੰਘ ਨਲੂਏ ਨੇ ਜਿੱਤੇ। ਜਦੋਂ ਹਰੀ ਸਿੰਘ ਨਲੂਆ ਕਸ਼ਮੀਰ ਦਾ ਗਵਰਨਰ ਬਣਿਆ ਤਾਂ ਉਸ ਤੋਂ ਪਹਿਲਾਂ ਮੁਗਲਾਂ ਨੇ ਧੱਕੇ ਨਾਲ ਕਸ਼ਮੀਰ ਦੇ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਹੋਇਆ ਸੀ। ਤਾਂ ਹਰੀ ਸਿੰਘ ਨਲੂਏ ਨੇ ਐਲਾਨ ਕੀਤਾ, ਜੋ ਵੀ ਆਪਣਾ ਧਰਮ ਦੁਬਾਰਾ ਪਰਿਵਰਤਨ ਕਰਨਾ ਚਾਹੁੰਦਾ ਹੈ, ਉਹ ਕਰ ਸਕਦਾ ਹੈ। 40,000 ਦੇ ਕਰੀਬ ਮੁਸਲਮਾਨ ਦੁਬਾਰਾ ਹਿੰਦੂ ਬਣੇ। ਕਸ਼ਮੀਰ ਦੇ ਗਵਰਨਰ ਤੋਂ ਬਾਅਦ ਉਹ ਪਿਸ਼ਾਵਰ ਦੇ ਗਵਰਨਰ ਬਣੇ। ਜ਼ਿਆਦਾ ਲੰਮਾ ਸਮਾਂ ਹਰੀ ਸਿੰਘ ਨਲੂਆ ਪਿਸ਼ਾਵਰ ਹੀ ਰਹੇ। ਇੱਕ ਵਾਰ ਦੀ ਘਟਨਾ ਕਿ ਪਠਾਣਾਂ ਨੇ ਇੱਕ ਲੜਕੀ ਦਾ ਡੋਲਾ ਲੁੱਟ ਲਿਆ। ਉਹਦੀ ਬਰਾਤ ਜਾਂਦੀ, ਉਸ ਨੂੰ ਚੁੱਕ ਕੇ ਲੈ ਗਏ। ਲੜਕੀ ਦਾ ਪਿਤਾ ਹਰੀ ਸਿੰਘ ਨਲੂਏ ਕੋਲ ਆਣ ਕੇ ਫਰਿਆਦ ਕਰਦਾ ਹੈ ਕਿ ਮੇਰੀ ਪੁੱਤਰੀ ਦਾ ਡੋਲਾ ਚੁੱਕ ਕੇ ਲੈ ਗਏ, ਉਹ ਉੱਥੇ ਕੁਕਰਮ ਕਰਨਗੇ ਤੇ ਉਸ ਨੂੰ ਛਡਾਇਆ ਜਾਵੇ। ਹਰੀ ਸਿੰਘ ਨਲੂਏ ਨੇ ਪੁੱਛਿਆ, ਤੁਸੀਂ ਕਿੰਨੇ ਬਰਾਤੀ ਸੀ ਤੇ ਉਹ ਕਿੰਨੇ ਸੀ? ਤੇ ਉਸਨੇ ਜਵਾਬ ਦਿੱਤਾ, ਅਸੀਂ ਵੀ 25 ਜਾਣੇ ਸੀ ਤੇ ਉਹ ਪੰਜ ਜਾਣੇ ਸੀ। ਹਰੀ ਸਿੰਘ ਨਲੂਏ ਨੇ ਕਿਹਾ ਕਿ ਤੁਸੀਂ ਵੀ 25 ਜਾਣੇ ਆਪਣੀ ਇੱਜ਼ਤ ਨਹੀਂ ਬਚਾ ਸਕੇ, ਅਸੀਂ ਬਚਾਵਾਂਗੇ ਤੁਹਾਡੀ ਇੱਜ਼ਤ। ਤਾਂ ਉਸਨੇ ਸਿੱਖਾਂ ਨੂੰ ਭੇਜਿਆ। ਉਸ ਲੜਕੀ ਨੂੰ ਪਠਾਣਾਂ ਦੇ ਕਬਜ਼ੇ ਤੋਂ ਛਡਾ ਕੇ ਹਰੀ ਸਿੰਘ ਨਲੂਏ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਹਰੀ ਸਿੰਘ ਨਲੂਆ ਲੜਕੀ ਦੇ ਪਿਤਾ ਨੂੰ ਕਹਿੰਦੇ ਹਨ ਕਿ ਤੁਹਾਡੀ ਲੜਕੀ ਸਹੀ ਸਲਾਮਤ ਹੈ, ਇਸ ਨੂੰ ਘਰੇ ਲੈ ਜਾਓ। ਤਾਂ ਸਾਰੇ ਚੁੱਪ ਹੋ ਕੇ ਖੜ੍ਹ ਗਏ। ਇਸ ਤੋਂ ਪਹਿਲਾਂ ਕੋਈ ਬੋਲਦਾ, ਬੀਬੀ ਸ਼ਰਨ ਬੋਲਦੀ ਹੈ, ਜੋ ਮੇਰੀ ਰਾਖੀ ਨਹੀਂ ਕਰ ਸਕਦੇ, ਉਹਨਾਂ ਨਾਲ ਮੈਂ ਦੁਬਾਰਾ ਵਾਪਸ ਨਹੀਂ ਜਾਵਾਂਗੀ, ਮੈਂ ਇੱਥੇ ਹੀ ਰਹਾਂਗੀ। ਤਾਂ ਹਰੀ ਸਿੰਘ ਨਲੂਏ ਨੇ ਉਸ ਨੂੰ ਅੰਮ੍ਰਿਤ ਛਕਾਇਆ ਤੇ ਬੀਬੀ ਗੁਰਸ਼ਰਨ ਕੌਰ ਨਾਮ ਰੱਖ ਕੇ ਉੱਥੇ ਦਰਬਾਰ ਵਿੱਚ ਹੀ ਆਪਣੀ ਬੇਟੀ ਦੇ ਤੌਰ ਤੇ ਰੱਖਿਆ। ਇੱਥੇ ਇੱਕ ਘਟਨਾ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ। ਦਰਾ ਖੈਬਰ ਜਦੋਂ ਹਰੀ ਸਿੰਘ ਨਲੂਏ ਨੇ ਫਤਿਹ ਕੀਤਾ ਤੇ ਉੱਥੋਂ ਦਾ ਵਜ਼ੀਰ ਪਠਾਣ ਆਪਣੇ ਆਪ ਨੂੰ ਤਾਕਤਵਰ ਕਹਾਉਂਦਾ ਨਾਸਰ ਖਾਂ, ਜਿਸ ਦੀ ਮੰਗੇਤਰ ਬਾਨੋ ਸੀ, ਉਹ ਆਪਣੀ ਮੰਗੇਤਰ ਨੂੰ ਕਹਿੰਦਾ ਕਿ ਹੁਣ ਇੱਥੇ ਹਰੀ ਸਿੰਘ ਨਲੂਆ ਆ ਗਿਆ ਤੇ ਆਪਾਂ ਘਰ-ਬਾਰ ਛੱਡ ਕੇ ਇੱਥੋਂ ਅੱਗੇ ਜਾਣਾ ਹੈ, ਆਪਾਂ ਉਹਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ। ਤਾਂ ਜਦੋਂ ਬਾਨੋ ਨੂੰ ਇਹ ਗੱਲ ਪਤਾ ਲੱਗੀ ਕਿ ਤੂੰ ਤਾਂ ਬਹੁਤ ਮਹਾਨ ਸੀ, ਤੂੰ ਤਾਂ ਬਹੁਤ ਲੜਾਕੂ ਸੀ, ਤੇਰੇ ਤੋਂ, ਤੂੰ ਤਾਂ ਕਹਿੰਦਾ ਸੀ ਸਾਰੇ ਡਰਦੇ ਆ, ਜਦੋਂ ਮੈਂ ਤਲਵਾਰ ਕੱਢਦਾ ਮਿਆਨ ਦੇ ਵਿੱਚੋਂ ਬਿਜਲੀ ਲਸ਼ਕਦੀ ਆ, ਅੱਜ ਤੈਨੂੰ ਕੀ ਡਰ ਪੈ ਗਿਆ ਹਰੀ ਸਿੰਘ ਨਲੂਏ ਤੋਂ? ਕੌਣ ਹੈ ਉਹ ਹਰੀ ਸਿੰਘ ਨਲੂਆ ਜਿਹਤੋਂ ਤੂੰ ਡਰਦਾ ਹੈ? ਮੈਂ ਉਹਨੂੰ ਵੇਖਣਾ ਚਾਹੁੰਦੀ ਆ। ਇਤਿਹਾਸਕਾਰ ਲਿਖਦੇ ਹਨ ਕਿ ਬਾਨੋ ਹਰੀ ਸਿੰਘ ਨਲੂਏ ਦੇ ਟੈਂਟ ਵੱਲ ਵਧਦੀ ਹੈ, ਤਾਂ ਜਦੋਂ ਤੰਬੂ ਦੇ ਕੋਲ ਜਾਂਦੀ ਹੈ ਤਾਂ ਹਰੀ ਸਿੰਘ ਨਲੂਆ ਬੰਦਗੀ ਕਰਦੇ ਹੁੰਦੇ ਹਨ। ਜਦੋਂ ਉਹ ਪਾਠ ਕਰਕੇ ਹਟਦੇ ਹਨ, ਅੱਖ ਖੋਲ੍ਹਦੇ ਹਨ ਤੇ ਸਾਹਮਣੇ ਬਾਨੋ ਖੜ੍ਹੀ ਹੁੰਦੀ ਹੈ, ਜੋ ਨਾਸਰ ਖਾਨ ਦੀ ਮੰਗੇਤਰ ਸੀ। ਤੇ ਬਾਨੋ ਆਖਦੀ ਹੈ ਕਿ ਮੈਂ ਦੇਖਣਾ ਚਾਹੁੰਦੀ ਸੀ ਕਿ ਜਿਸ ਤੋਂ ਮੇਰਾ ਮੰਗੇਤਰ, ਜਿਸ ਤੋਂ ਮੇਰਾ ਹੋਣ ਵਾਲਾ ਘਰ ਵਾਲਾ ਡਰਦਾ ਹੈ, ਉਹ ਕਿੱਡਾ ਕੁ ਤਕੜਾ ਯੋਧਾ ਹੈ। ਹਰੀ ਸਿੰਘ ਨਲੂਆ ਨੂੰ ਇਹ ਗੱਲ ਕਹਿੰਦੀ ਹੈ ਕਿ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ, ਯੋਧਾ ਚਾਹੀਦਾ ਹੈ, ਭਾਵ ਤੂੰ ਮੇਰੇ ਨਾਲ ਨਿਕਾਹ ਕਰ। ਹਰੀ ਸਿੰਘ ਨਲੂਆ ਜਵਾਬ ਦਿੰਦਾ ਹੈ ਕਿ ਮੇਰੀ ਉਮਰ 40-42 ਸਾਲ ਹੈ, ਮੇਰਾ ਵਿਆਹ ਹੋਇਆ ਹੋਇਆ ਹੈ, ਤਿੰਨ ਬੱਚੇ ਹਨ ਮੇਰੇ, ਮੈਂ ਤੇਰੇ ਨਾਲ ਨਿਕਾਹ ਨਹੀਂ ਕਰ ਸਕਦਾ, ਤੂੰ ਇਸ ਤੰਬੂ ਚੋਂ ਬਾਹਰ ਹੋ ਜਾ। ਥੋੜ੍ਹਾ ਜਿਹਾ ਗਰਮੀ ਨਾਲ ਬੋਲਦੇ ਨੇ ਤੇ ਉਹ ਜਾਂਦੀ ਜਾਂਦੀ ਤੰਬੂ ਚੋਂ ਇਹ ਗੱਲ ਕਹਿੰਦੀ ਹੈ ਕਿ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਿਆ, ਅੱਜ ਕਿਵੇਂ ਮੈਂ ਖਾਲੀ ਮੁੜ ਗਈ ਹੈ ਤੇਰੇ ਦਰ ਤੋਂ? ਮੈਂ ਸੁਣਿਆ ਸੀ, ਪਰ ਅੱਜ ਮੈਂ ਖਾਲੀ ਮੁੜ ਚੱਲੀ ਆਂ। ਹਰੀ ਸਿੰਘ ਨਲੂਆ ਆਵਾਜ਼ ਮਾਰਦਾ ਹੈ ਤੇ ਉਸ ਦੇ ਅੱਗੇ ਗੋਡਿਆਂ ਭਾਰ ਬਹਿ ਜਾਂਦਾ ਹੈ, ਕਹਿੰਦਾ ਹੈ, ਤੂੰ ਕਹਿੰਦੀ ਸੀ ਕਿ ਤੇਰੇ ਵਰਗਾ ਪੁੱਤਰ ਚਾਹੀਦਾ ਹੈ, ਇਹੀ ਮੰਗ ਸੀ ਨਾ, ਲੈ ਅੱਜ ਤੋਂ ਮੈਂ ਤੇਰਾ ਪੁੱਤਰ ਹਾਂ ਤੇ ਤੂੰ ਮੇਰੀ ਮਾਤਾ। ਸਾਰੀ ਉਮਰ ਹਰੀ ਸਿੰਘ ਨਲੂਏ ਨੇ ਉਸ ਨੂੰ ਮਾਤਾ ਬਣਾ ਕੇ ਰੱਖਿਆ, ਜਦ ਕਿ ਉਸ ਦੀ ਉਮਰ 20 ਸਾਲ ਸੀ ਤੇ ਅੰਮ੍ਰਿਤ ਦੀ ਦਾਤ ਉਸਨੇ ਛਕੀ। ਇਤਿਹਾਸ ਵਿੱਚ ਉਸ ਦਾ ਨਾਮ ਬੀਬੀ ਬਾਨੋ ਜੀ ਵਜੋਂ ਲਿਖਿਆ ਗਿਆ। ਇਤਿਹਾਸਕਾਰ ਲਿਖਦੇ ਹਨ ਕਿ ਹਰੀ ਸਿੰਘ ਨਲੂਆ ਕੋਲ ਇੰਨੀ ਜ਼ਮੀਨ ਜਾਇਦਾਦ ਸੀਗੀ ਸਿੱਖ ਰਾਜ ਦੇ ਵਿੱਚ, ਕਿਸੇ ਹੋਰ ਜਰਨੈਲ ਕੋਲ ਨਹੀਂ ਸੀ। ਪਰ ਉਹ ਆਪਣੀ ਜਾਇਦਾਦ, ਜੋ ਵੀ ਉਹਨਾਂ ਨੂੰ ਇਨਕਮ ਆਉਂਦੀ ਸੀ, ਆਮਦਨ ਆਉਂਦੀ ਸੀ, ਉਹ ਗੁਰਦੁਆਰਿਆਂ ਤੇ ਹੀ ਲਾਉਂਦੇ ਸਨ ਜਾਂ ਆਪਣੀ ਸੈਨਾ ਤੇ। 1 ਰੁਪਈਆ ਵੀ ਉਹ ਆਪਣੇ ਪਾਸ, ਇੱਕ ਆਨਾ ਵੀ ਆਪਣੇ ਪਾਸ ਨਹੀਂ ਰੱਖਦੇ ਸਨ। ਉਹਨਾਂ ਨੇ ਪੰਜਾ ਸਾਹਿਬ, ਤਰਨਤਾਰਨ ਸਾਹਿਬ, ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਤੇ ਜੋ ਸੋਨੇ ਦਾ ਗੁੰਮਟ ਹੈ, ਉਹਨਾਂ ਨੇ ਲਗਵਾਇਆ। ਜਦੋਂ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸੀ ਤਾਂ ਲਾਹੌਰ ਵਿੱਚ ਜਸ਼ਨ ਦਾ ਮਾਹੌਲ ਸੀ। ਉਸ ਸਮੇਂ ਜਮਰੌਦ ਦੇ ਕਿਲ੍ਹੇ ਤੋਂ ਫੌਜਾਂ ਮਹਾਰਾਜਾ ਰਣਜੀਤ ਸਿੰਘ ਨੇ ਵਾਪਸ ਬੁਲਾ ਲਈਆਂ। ਇਹ ਉਹ ਵਕਤ ਸੀ ਜਦੋਂ ਹਰੀ ਸਿੰਘ ਨਲੂਆ ਬਿਮਾਰ ਸੀ ਤੇ ਪਿਸ਼ਾਵਰ ਕਿਲ੍ਹੇ ਵਿੱਚ ਰਹਿੰਦੇ ਸਨ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਜਮਰੌਦ ਤੋਂ ਵੀ ਫੌਜਾਂ ਵਾਪਸ ਬੁਲਾ ਲਈਆਂ ਤੇ ਜਮਰੌਦ ਕਰੀਬ ਥੋੜ੍ਹੇ ਹੀ ਸਿੰਘ ਰਹਿ ਗਏ ਸਨ। ਮਹਾਂ ਸਿੰਘ ਉੱਥੇ ਹੈੱਡ ਸਨ ਜਮਰੌਦ ਦੇ ਕਿਲ੍ਹੇ ਵਿੱਚ, ਤੇ ਉਸ ਸਮੇਂ ਪਠਾਣਾਂ ਨੇ ਕਬਜ਼ਾ ਕਰਨ ਦੀ ਨੀਅਤ ਵਿੱਚ ਜਮਰੌਦ ਦੇ ਕਿਲ੍ਹੇ ਤੇ ਹਮਲਾ ਕੀਤਾ। ਮਹਾਂ ਸਿੰਘ ਨੇ ਚਿੱਠੀ ਪਾਈ ਹਰੀ ਸਿੰਘ ਨਲੂਏ ਨੂੰ, ਅਸੀਂ ਮਰਦੇ ਦਮ ਤੱਕ ਇਸ ਕਿਲ੍ਹੇ ਨੂੰ ਫਤਿਹ ਨਹੀਂ ਹੋਣ ਦੇਵਾਂਗੇ, ਜੇ ਹੋ ਸਕਿਆ ਤੇ ਸਾਡੀ ਮਦਦ ਲਈ ਸੈਨਾ ਭੇਜੋ ਜਾਂ ਆਪ ਜ਼ਰੂਰ ਆਓ। ਜਦੋਂ ਇਹ ਚਿੱਠੀ ਹਰੀ ਸਿੰਘ ਨਲੂਏ ਨੂੰ ਮਿਲੀ ਤੇ ਹਰੀ ਸਿੰਘ ਨਲੂਆ ਪਸ਼ਾਵਰ ਵਿੱਚ ਸੀ ਤੇ ਉਸ ਨੇ ਇਹ ਚਿੱਠੀ ਪੜ੍ਹਨ ਸਾਰ, ਭਾਵੇਂ ਬਿਮਾਰ ਸੀ, ਆਪਣੀ ਫੌਜ ਦੇ ਨਾਲ ਜਮਰੌਦ ਵੱਲ ਨੂੰ ਚਾਲੇ ਪਾ ਦਿੱਤੇ। ਉੱਥੇ ਭਿਆਨਕ ਜੰਗ ਹੋਈ, ਜਿਸ ਜੰਗ ਵਿੱਚ ਇਤਿਹਾਸਕਾਰ ਲਿਖਦੇ ਹਨ ਕਿ ਦੋ ਗੋਲੀਆਂ ਵੱਜੀਆਂ ਹਰੀ ਸਿੰਘ ਨਲੂਏ ਦੇ, ਇੱਕ ਛਾਤੀ ਤੇ ਵੱਜੀ ਤੇ ਇੱਕ ਵੱਖੀ ਦੇ ਵਿੱਚ ਵੱਜੀ। ਹਰੀ ਸਿੰਘ ਨਲੂਆ ਘੋੜੇ ਦੀ ਗਰਦਨ ਉੱਤੇ ਡਿੱਗ ਪੈਂਦੇ ਨੇ ਤੇ ਘੋੜੇ ਨੂੰ ਕਹਿੰਦੇ ਨੇ ਕਿ ਮੈਨੂੰ ਜਮਰੌਦ ਦੇ ਕਿਲ੍ਹੇ ਵਿੱਚ ਲੈ ਜਾ। ਘੋੜਾ ਹਰੀ ਸਿੰਘ ਨਲੂਏ ਨੂੰ ਜਮਰੌਦ ਦੇ ਕਿਲ੍ਹੇ ਵਿੱਚ ਲੈ ਜਾਂਦਾ ਹੈ ਤੇ ਮਹਾ ਸਿੰਘ ਜਦੋਂ ਉੱਥੇ ਘੋੜੇ ਤੋਂ ਹਰੀ ਸਿੰਘ ਨਲੂਏ ਨੂੰ ਉਤਾਰਦੇ ਹਨ, ਆਖਰੀ ਸਾਹਾਂ ਤੇ ਹੁੰਦੇ ਹਨ ਹਰੀ ਸਿੰਘ ਨਲੂਆ, ਤੇ ਹਰੀ ਸਿੰਘ ਨਲੂਆ ਆਖਰੀ ਦੋ ਬੋਲ ਕਹਿੰਦੇ ਨੇ ਮਹਾ ਸਿੰਘ ਨੂੰ ਕਿ ਇੱਕ ਤਾਂ ਚਿੱਠੀ ਪਾ ਦੇ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਹਰੀ ਸਿੰਘ ਨਲੂਆ ਇਸ ਦੁਨੀਆ ਤੇ ਨਹੀਂ ਰਿਹਾ, ਕਿਉਂਕਿ ਜਦੋਂ ਨੂੰ ਚਿੱਠੀ ਮਿਲਣੀ ਉਦੋਂ ਨੂੰ ਅਸੀਂ ਸਵਾਸ ਤਿਆਗ ਜਾਣੇ ਆ। ਦੂਸਰਾ, ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਇੱਥੇ ਨਹੀਂ ਆਉਂਦੀ, ਕਿਸੇ ਨੂੰ ਪਤਾ ਨਾ ਲੱਗੇ ਕਿ ਜਮਰੌਦ ਦੇ ਕਿਲ੍ਹੇ ਵਿੱਚ ਹਰੀ ਸਿੰਘ ਨਲੂਆ ਚੜ੍ਹਾਈ ਕਰ ਗਿਆ, ਤਾਂ ਜੋ ਪਠਾਣ ਇਸ ਕਿਲ੍ਹੇ ਤੇ ਕਬਜ਼ਾ ਨਾ ਬਣਾ ਸਕਣ। ਮਹਾ ਸਿੰਘ ਚਿੱਠੀ ਭੇਜਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ। ਜਦੋਂ ਮਹਾਰਾਜਾ ਰਣਜੀਤ ਸਿੰਘ ਚਿੱਠੀ ਪੜ੍ਹਦੇ ਹਨ ਤੇ ਲਿਖਿਆ ਹੁੰਦਾ ਹੈ ਕਿ ਦੂਜੀ ਚਿੱਠੀ ਹੈ। ਪਹਿਲੀ ਚਿੱਠੀ ਉਹਨਾਂ ਨੇ ਜਦੋਂ ਪਸ਼ਾਵਰ ਤੋਂ ਜਮਰੌਦ ਵੱਲ ਨੂੰ ਤੁਰਦੇ ਹਨ ਪਾਈ ਸੀ ਕਿ ਅਸੀਂ ਚੱਲੇ ਹਾਂ ਉਧਰ ਨੂੰ, ਜੇ ਹੋ ਸਕਿਆ ਤਾਂ ਥੋੜ੍ਹੀ ਸੈਨਾ ਉਧਰ ਭੇਜ ਦੇਣਾ। ਉਹ ਚਿੱਠੀ ਡੋਗਰਾ ਧਿਆਨ ਸਿੰਘ ਉਹਨਾਂ ਤੱਕ ਪਹੁੰਚਣ ਨਹੀਂ ਦਿੰਦਾ। ਇਤਿਹਾਸਕਾਰ ਲਿਖਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਇਸ਼ਨਾਨ ਕਰ ਰਹੇ ਸੀ ਤੇ ਉਹਨਾਂ ਦੇ ਹੱਥ ਵਿੱਚ ਇੱਕ ਗੜਵਾ ਸੀ। ਧਿਆਨ ਸਿੰਘ ਦੀ ਲੱਤ ਤੇ ਮਾਰਦੇ ਹਨ, ਕਹਿੰਦੇ, "ਜਾ ਦਫਾ ਹੋ ਜਾ, ਸਾਡੀਆਂ ਨਜ਼ਰਾਂ ਤੋਂ ਪਰ੍ਹਾਂ ਹੋ ਜਾ, ਤੂੰ ਸਾਡੇ ਯੋਧੇ ਦੀ ਚਿੱਠੀ ਨਹੀਂ ਇੱਥੋਂ ਸਾਡੇ ਤੱਕ ਪਹੁੰਚਣ ਦਿੱਤੀ।" ਤੇ ਮਹਾਰਾਜਾ ਰਣਜੀਤ ਸਿੰਘ ਰੋਣ ਲੱਗ ਜਾਂਦੇ ਨੇ। ਇਤਿਹਾਸਕਾਰ ਲਿਖਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ 'ਚ ਪਹਿਲੀ ਵਾਰੀ ਰੋਏ ਨੇ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਹਰੀ ਸਿੰਘ ਨਲੂਆ ਨਾ ਜਾਂਦਾ, ਸਾਡਾ ਅੱਧਾ ਰਾਜ ਖੁੱਸ ਜਾਂਦਾ। ਭਾਵ ਉਸ ਦੀ ਅੱਧੇ ਰਾਜ ਜਿੰਨੀ ਸ਼ਕਤੀ ਸੀ। ਹਰੀ ਸਿੰਘ ਨਲੂਏ ਨੇ ਸਾਨੂੰ ਅੱਧਾ ਰਾਜ ਫੇਰ ਦੇ ਦੇਣਾ ਸੀ। ਅੱਜ ਉਹ ਸਾਡਾ ਹਰੀ ਸਿੰਘ ਨਲੂਆ, ਸਾਡਾ ਅੱਧਾ ਰਾਜ ਚਲਾ ਗਿਆ। ਹਰੀ ਸਿੰਘ ਨਲੂਏ ਨੂੰ ਲੈ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਇੰਨਾ ਦੁੱਖ ਹੋਇਆ। ਮਹਾਰਾਜਾ ਰਣਜੀਤ ਸਿੰਘ ਆਪਣੀਆਂ ਫੌਜਾਂ ਨਾਲ ਜਮਰੌਦ ਦੇ ਕਿਲ੍ਹੇ ਵੱਲ ਚਾਲਾ ਪਾ ਦਿੰਦੇ ਨੇ। ਉਹ 6 ਦਿਨ ਹੁੰਦੇ ਨੇ। 30 ਅਪ੍ਰੈਲ 1837 ਈਸਵੀ ਨੂੰ ਹਰੀ ਸਿੰਘ ਨਲੂਆ ਚੜ੍ਹਾਈ ਕਰਦਾ ਹੈ। 7 ਮਈ ਤੱਕ ਜਮਰੌਦ ਦੇ ਕਿਲ੍ਹੇ ਵਿੱਚੋਂ ਉਹਨਾਂ ਦੀ ਚੜ੍ਹਾਈ ਕਰਨ ਦੀ ਖਬਰ ਬਾਹਰ ਨਹੀਂ ਜਾਂਦੀ। ਇਤਿਹਾਸਕਾਰ ਅਲੱਗ-ਅਲੱਗ ਗੱਲਾਂ ਲਿਖਦੇ ਨੇ ਕਿ ਮਹਾ ਸਿੰਘ ਜਮਰੌਦ ਦੇ ਕਿਲ੍ਹੇ ਵਿੱਚ ਹਰੀ ਸਿੰਘ ਨਲੂਏ ਦੇ ਪਏ ਸਰੀਰ ਲਈ ਰੋਟੀ ਲੈ ਕੇ ਜਾਂਦੇ ਤੇ ਰੋਟੀ ਲੈ ਕੇ ਜਾਂਦੇ ਤੇ ਬਰਤਨ ਖਾਲੀ ਵਾਪਸ ਆਉਂਦੇ। ਉਹਨਾਂ ਦੇ ਕੱਪੜੇ ਰੋਜ਼ ਨਿਚੋੜ ਕੇ ਤੰਬੂਆਂ ਦੇ ਬਾਹਰ ਸੁੱਕਣੇ ਪਾ ਦਿੱਤੇ ਜਾਂਦੇ। ਉਹਨਾਂ ਦੇ ਕੱਪੜੇ, ਉਹਨਾਂ ਦੇ ਕਛਹਿਰਿਆਂ ਨੂੰ ਵੇਖ ਵੇਖ ਹੀ ਪਠਾਣ ਡਰੀ ਜਾਂਦੇ ਕਿ ਹਰੀ ਸਿੰਘ ਨਲੂਆ ਅੰਦਰ ਹੈ। ਕਿਸੇ ਦੀ ਹਿੰਮਤ ਨਾ ਹੁੰਦੀ ਉਹ ਅੰਦਰ ਜਾਣ ਦੀ ਹਰੀ ਸਿੰਘ ਨਲੂਏ ਦੇ ਕੋਲ। ਇੱਥੋਂ ਤੱਕ ਵੀ ਇਤਿਹਾਸਕਾਰ ਲਿਖਦੇ ਹਨ ਕਿ ਹਰੀ ਸਿੰਘ ਨਲੂਏ ਨੂੰ ਕਿਸੇ ਤਰੀਕੇ ਨਾਲ ਘੋੜੇ ਤੇ ਬਿਠਾ ਕੇ ਜਮਰੌਦ ਦੇ ਕਿਲ੍ਹੇ ਦੀਆਂ ਕੰਧਾਂ ਦੇ ਉੱਪਰ ਗੇੜਾ ਕਢਾਇਆ ਜਾਂਦਾ ਹੈ ਕਿ ਪਠਾਣਾਂ ਦੇ ਵਿੱਚ ਹਰੀ ਸਿੰਘ ਨਲੂਏ ਦਾ ਖੌਫ ਬਣਿਆ ਰਵੇ।
ਹਰੀ ਸਿੰਘ ਨਲੂਏ ਦੀ ਸ਼ਹਾਦਤ ਤੋਂ 40 ਸਾਲਾਂ ਬਾਅਦ ਇੱਕ ਅੰਗਰੇਜ਼ ਲਿਖਦਾ ਹੈ, ਜਦੋਂ ਉਹ ਅਫਗਾਨ ਦੇ ਵਿੱਚ ਜਾਂਦਾ ਹੈ ਤੇ ਉੱਥੋਂ ਦੀਆਂ ਮਾਵਾਂ ਆਪਣੇ ਪੁੱਤਰਾਂ ਨੂੰ ਰੋਂਦਿਆਂ ਨੂੰ ਕਹਿੰਦੀਆਂ ਹਨ ਕਿ ਚੁੱਪ ਕਰ ਜਾ ਪੁੱਤਰਾ, ਹਰੀ ਸਿੰਘ ਨਲੂਆ ਆਉਂਦਾ ਹੈ। ਭਾਵ ਉਹਦਾ ਇੰਨਾ ਖੌਫ ਸੀ ਪਠਾਣਾਂ ਦੇ ਵਿੱਚ। ਜਦੋਂ ਦਰਾ ਖੈਬਰ ਫਤਿਹ ਕੀਤਾ ਤੇ ਕਹਿੰਦੇ ਹਨ ਕਿ ਉੱਥੋਂ ਦੇ ਪਠਾਣ ਸਲਵਾਰਾਂ ਤੇ ਬੁਰਕਾ ਪਾਉਣ ਲੱਗ ਗਏ ਸਨ। ਉਦੋਂ ਦੇ ਉਹ ਅੱਜ ਤੱਕ ਸਲਵਾਰਾਂ ਪਾਉਂਦੇ ਹਨ ਕਿ ਅਸੀਂ ਜਨਾਨੀਆਂ ਦਾ ਭੇਸ ਬਦਲ ਕੇ ਇੱਥੇ ਲੁਕੇ ਛਿਪੇ ਰਹਿ ਸਕਦੇ ਹਾਂ, ਨਹੀਂ ਤਾਂ ਸਾਨੂੰ ਹਰੀ ਸਿੰਘ ਨਲੂਆ ਖਤਮ ਕਰ ਦੇਵੇਗਾ। ਉਹ ਕਹਿੰਦੇ ਸਨ ਕਿ ਹਰੀ ਸਿੰਘ ਨਲੂਆ ਪਤਾ ਨਹੀਂ ਕਿੱਥੋਂ ਬਿਜਲੀ ਦੀ ਚਮਕ ਵਾਂਗ ਆਉਂਦਾ ਹੈ ਤੇ ਸਾਡੇ ਉੱਪਰ ਹਾਵੀ ਹੋ ਜਾਂਦਾ ਹੈ। ਇਹ ਸੀ ਸਿੱਖ ਕੌਮ ਹੀ ਨਹੀਂ, ਦੁਨੀਆ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ, ਜਿਸ ਨੂੰ ਅੰਗਰੇਜ਼ ਵੀ ਇੱਕ ਮਹਾਨ ਜਰਨੈਲ ਮੰਨਦੇ ਸਨ। ਇੱਕ ਅੰਗਰੇਜ਼ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਕਿ ਜੇਕਰ ਇਸ ਦੇ ਕੋਲ ਸਾਡੇ ਜਿੰਨੀ ਸੈਨਾ ਹੁੰਦੀ ਤੇ ਇਹਨੇ ਅੱਧਿਓਂ ਵੱਧ ਦੁਨੀਆ ਫਤਿਹ ਕਰ ਜਾਣੀ ਸੀ। ਇੰਨੀ ਸ਼ਕਤੀ ਤੇ ਇੰਨੀ ਪਾਵਰ ਸੀ। ਸਾਨੂੰ ਅਜਿਹੇ ਸਿੱਖ ਕੌਮ ਦੇ ਜਰਨੈਲਾਂ ਤੇ ਮਾਣ ਤੇ ਫਖਰ ਹੋਣਾ ਚਾਹੀਦਾ ਹੈ, ਅਜਿਹੇ ਇਤਿਹਾਸ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ ਹੈ। ਜੇਕਰ ਵੀਡੀਓ ਸਾਡੀ ਚੰਗੀ ਲੱਗੇ ਤੇ ਅੱਗੇ ਵੀ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਅਸੀਂ ਆਪਣੇ ਮਹਾਨ ਯੋਧੇ, ਆਪਣੀ ਮਹਾਨ ਵਿਰਾਸਤ ਤੋਂ ਜਾਣੂ ਹੋ ਸਕੀਏ। ਧੰਨਵਾਦ।